ਸਲਾਹ ਵੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਸ਼ੋਰੂਮ Wada Depot ਆਜ਼ਾਦ ਚੌਂਕ Banga, ਜਿੱਥੇ ਤੁਸੀਂ ਦੇਖ ਲਓ ਇੱਥੇ ਸਵੇਰੇ 6-7 ਵਜੇ ਤੋਂ ਲੈ ਕੇ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਆ। ਬਹੁਤ ਸਾਰਾ ਇੱਥੇ ਰਸ਼ ਪਿਆ ਆ। ਇੱਥੇ ਕਹਿੰਦੇ ਵੀ ਸਾਨੂੰ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਸਸਤੇ ਰੇਟ ਆ। ਚਾਹੇ ਤੁਸੀਂ ਸੂਟ ਲੈਣੇ ਆ, ਸ਼ਰਾਰੇ, ਲਹਿੰਗੇ, ਗਰਾਰੇ, ਗਾਊਨ, ਡਰੈਸਾਂ ਲੈਣੀਆਂ, ਸਾਰੀ ਵੈਰਾਈਟੀ ਮਿਲਦੀ ਆ।
ਤੇ ਜਿਹੜਾ ਬਾਜ਼ਾਰੋਂ ਤੁਹਾਨੂੰ 800 900 ਤੋਂ ਸ਼ੁਰੂ ਹੀ ਕਰਦੇ ਆ, 350 ਰੁਪਏ ਦਾ ਸੂਟ ਰੇਟ ਨਾਲ ਲੱਗੇ ਹੋਏ ਆ। ਡਿਜ਼ਾਈਨ ਦੇਖੋ ਕਿੰਨੇ ਵਧੀਆ, 550 ਰੁਪਏ ਦੇ ਵਿੱਚ।
ਨਾ ਆਹ ਦੇਖੋ 1200, 1400, 1500, ਪਰ ਇੱਥੇ ਸਾਨੂੰ 550 ਦੇ ਵਿੱਚ ਜੀ।
ਇਹ ਪਿਓਰ ਕਰੇਪ ਦਾ ਸੂਟ ਆ, ਕੱਲ ਬਾਜ਼ਾਰੋਂ ਕਿਸੇ ਨੇ 2500 ਰੁਪਏ ਦਾ ਲਿਆਂਦਾ ਸੀ, ਇੱਥੇ 695 ਚ।
ਜਿਹੜਾ ਸਾਡੀ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰੂੰਗਾ, ਲਾਈਕ ਕਰੂੰਗਾ, ਵਧੀਆ ਕਮੈਂਟ ਕਰੂੰਗਾ। ਨਾਲ ਆਪਾਂ ਪੰਜ ਗਿਫਟ ਕਰਨੇ, ਪੰਜ ਗਿਫਟ। ਜੇ ਤੁਸੀਂ ਹੋਰ ਵੀ ਪਸੰਦ ਕਰਦੇ ਹੈ ਵੀ, ਉਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ 1400 ਤੇ 95 ਰੁਪਏ ਚ। ਭਾਜੀ ਰਾਤ ਨੂੰ ਇਹਨਾਂ ਟਟੈਣਾ ਹੀ ਚਮਕਦਾ, ਜਿੰਨੇ ਮਾਰਾ ਸਾਡੇ ਸ਼ਰਾਰੇ ਸੂਟ ਚਮਕਦੇ 550 ਵਾਲੇ। ਦੇਖੋ ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਹੈਗੇ ਆ।
550 ਦੇ ਵਿੱਚ ਰੈਡੀਮੇਡ ਸ਼ਰਾਰਾ ਸੂਟ ਸਿਰਫ Wada Depot ਦੇ ਸਕਦਾ। ਇਹ ਵੈਲਵਟ ਦੇ ਸੂਟ ਬਾਜ਼ਾਰ 'ਚ ਪਤਾ ਕਿੰਨੇ ਦਾ? ਕੋਈ 5500 ਮੰਗੀ ਜਾਂਦਾ, ਕੋਈ 6500 ਮੰਗੀ ਜਾਂਦਾ, ਕੋਈ 6000 ਮੰਗੀ ਜਾਂਦਾ, ਪਰ ਸਾਡੇ ਕੋਲ ਆ ਜਾਓ ਭਾਈ, 1500-1500 ਹੀ ਦੇ ਦੇਣੇ ਆ। ਕੋਈ 3500 ਮੰਗਦਾ, ਕੋਈ 3000 ਮੰਗਦਾ, 1495 ਦੇ ਵਿੱਚ ਦੇ ਦੇਣਾ
ਕਿਸੇ ਨੇ ਕਹੀ ਜਾਣਾ ਜੀ ਇਹ ਸ਼ਾਲ 800 ਦਾ, 900 ਦਾ, ਪਿਓਰ ਵੂਲ ਆ। ਦੂਸਰਾ ਇਹ ਪਿਓਰ ਪਸ਼ਮੀਨੇ ਦੇ ਵਿੱਚ ਤੁਹਾਨੂੰ ਮਿਲਣਾ ਹੈਗਾ ਸਿਰਫ 250 ਰੁਪਏ ਦੇ ਵਿੱਚ।
ਜੀ।
ਮਹਾਰਾਜ 1000 1500 ਸਟਿਚਿੰਗ ਲੈ ਲੈਂਦੇ ਆ, ਆਪਾਂ ਤੁਹਾਨੂੰ ਸੀਤਾ ਸਲਾ ਦੇਣਾ ਸਿਰਫ 1300 ਰੁਪਏ ਵਿੱਚ ਜੀ, 1300 ਰੁਪਏ ਵਿੱਚ।
ਆ ਯਾਰ
ਆਹ ਦੇਖੋ ਕਿੰਨਾ ਸੋਹਣਾ ਭਾਜੀ, 1500 ਦੇਣਾ, 1500 ਚ 2500 ਘੱਟ ਨਹੀਂ ਮਿਲਣਾ। ਇਹ ਫਰਕਾਬਾਦੀ ਸੂਟ ਭਾਜੀ, ਰੰਗ ਦੇਖੋ ਕਿੰਨਾ ਟੋਰੀ, ਵਾਹ ਵੀ ਵਾਹ, ਕਿੰਨਾ ਸੋਹਣਾ ਘੇਰਾ ਬਣਿਆ ਤੇ ਨਾਲ ਦੇਖੋ ਬਾਜੂ ਤੇ ਨਾਲ ਦੇਖੋ ਬਾਟਮ ਤੇ ਵੀ ਵਰਕ ਕੀਤਾ ਹੈਗਾ ਆ। ਤੇ ਆਪਾਂ ਨਾਲ ਚੁੰਨੀਆਂ ਵੀ ਦੇਣੀਆਂ, ਦੇਖੋ ਕਿੰਨੀ ਕਿੰਨੀ ਟੋਰੀ ਮਹਾਰਾਜ, ਆਪਾਂ ਦੇਣਾ 3900 ਤੇ 95 ਰੁਪਏ ਵਿੱਚ, 1300 ਦੇ ਲੈ ਕੇ ਜਾ ਸਕਦੇ।
ਆਈ
ਦੇਖੋ ਡਿਜ਼ਾਈਨ ਕਿੰਨੀ ਕਿੰਨੀ ਸੁਪਰ ਆ ਚੁੱਕੀ ਹੈਗੀ ਆ ਮਹਾਰਾਜ।
ਸੋ
ਤੁਸੀਂ ਮਹਾਰਾਜ ਰੱਖ ਲਿਆ ਮੋਢੇ ਦੇ ਨਾਲ ਸ਼ਰਾਰਾ ਵੀ ਦੇਖ ਲਓ, ਉਹ ਵੀ ਵਰਕ ਵਾਲਾ ਹੀ ਆ। ਇਹ ਹੁਣ ਪਲੇਨ ਹੋਇਆ ਵੀ 1300 ਦੇਣਾ ਆਪਾਂ।
ਵਾਹ ਜੀ
ਦੇਖੋ ਕਿੰਨਾ ਸੋਹਣਾ ਆ ਚੁੱਕਾ ਮਹਾਰਾਜ, ਦੇਖੋ ਸ਼ਰਟ ਕਿੰਨੀ ਪਿਆਰੀ ਆ ਫਰੰਟ ਤੇ ਨਾਲ ਦੇਖੋ ਬੈਕ ਕਿੰਨੀ ਟੋਰੀ ਆ ਚੁੱਕੀ ਹੈਗੀ। 1500 ਦੇਣਾ, 1500 ਸੀਤਾ ਸਲਾਈ 1500 ਰੁਪਏ ਵਿੱਚ।
ਬਾਈ।
ਫਰੰਟ ਦੇਖੋ ਤੇ ਨਾਲ ਦੇ ਬੈਕ ਦੇਖੋ ਮਹਾਰਾਜ, ਆਪਾਂ ਤੁਹਾਨੂੰ ਸੀਤਾ ਸਲਾਇਆ ਦੇਣਾ ਹੈਗਾ ਆ ਸਿਰਫ 2000 ਰੁਪਏ ਦਾ। ਜਿਹੜਾ ਕਹਿੰਦੇ ਪਾਉਂਦਾ ਰੰਗ ਕਾਲਾ ਉਹਨੂੰ ਲੱਗਦਾ ਨਹੀਂ ਪਾਲਾ, ਜਿਹੜਾ ਪਾਉਂਦਾ ਬਲੈਕ ਉਹ ਸਿੱਧਾ ਜਾਂਦਾ ਬਲੈਕ। ਠੀਕ ਆ, 6000 ਦਾ ਆਪਾਂ ਦੇਣਾ ਸੀਤਾ ਸਲਾਇਆ। ਨਾਲ ਡਰੈਸਾਂ ਦੇਖੋ ਕਿੰਨੀ ਕਿੰਨੀ ਵਧੀਆ ਆ ਚੁੱਕੀ, ਆਪਾਂ ਦੇਣਾ 4000 ਰੁਪਏ ਵਿੱਚ। ਇਹ ਲੌਂਗ ਡਰੈਸਾਂ ਆ ਗਈਆਂ ਭਾਈ, ਲੌਂਗ ਡਰੈਸਾਂ, ਪਰ ਤੁਹਾਨੂੰ ਕਰਨੀਆਂ ਪੈਣੀ ਨਹੀਂ ਪ੍ਰੈਸਾਂ। ਮਹਾਰਾਜ ਦੇਖੋ ਕਿੰਨਾ ਸੋਹਣਾ ਫਰੰਟ ਤੇ ਨਾਲ ਦੇਖੋ ਬੈਕ ਆ ਚੁੱਕਾ, ਆਪਾਂ ਤੁਹਾਨੂੰ ਸੀਤਾ ਸਲਾਇਆ ਦੇਣਾ ਸਿਰਫ 3000 ਰੁਪਏ ਵਿੱਚ।
ਕਦੇ ਤੁਹਾਨੂੰ ਸੁਪਨੇ 'ਚ ਵੀ ਸੋਚ ਸਕਦੇ ਆ ਵੀ ਆਹ ਲਹਿੰਗਾ ਤੁਹਾਨੂੰ 3500 ਦੇ ਵਿੱਚ ਮਿਲੂ। ਸਲਾਹ ਵੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਸ਼ੋਰੂਮ Wada Depot ਆਜ਼ਾਦ ਚੌਂਕ Banga, ਜਿੱਥੇ ਤੁਸੀਂ ਦੇਖ ਲਓ ਇੱਥੇ ਸਵੇਰੇ 6-7 ਵਜੇ ਤੋਂ ਲੈ ਕੇ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਆ। ਬਹੁਤ ਸਾਰਾ ਇੱਥੇ ਰਸ਼ ਪਿਆ ਆ। ਇੱਥੇ ਕਹਿੰਦੇ ਵੀ ਸਾਨੂੰ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਸਸਤੇ ਰੇਟ ਆ। ਚਾਹੇ ਤੁਸੀਂ ਸੂਟ ਲੈਣੇ ਆ, ਸ਼ਰਾਰੇ, ਲਹਿੰਗੇ, ਗਰਾਰੇ, ਗਾਊਨ, ਡਰੈਸਾਂ ਲੈਣੀਆਂ, ਸਾਰੀ ਵੈਰਾਈਟੀ ਮਿਲਦੀ ਆ। ਅੱਜ ਅਸੀਂ ਤੁਹਾਨੂੰ ਆਫਰਾਂ ਲੈ ਕੇ ਦੇਣੀਆਂ ਕ੍ਰਿਸਮਸ ਤੇ, ਨਵੇਂ ਸਾਲ ਤੇ, ਲੋਹੜੀ ਦੇ ਉੱਤੇ, ਕਿਉਂਕਿ ਇੱਥੇ ਵੱਡਾ ਰਿਕਾਰਡ ਬਣਿਆ। ਲੋਕੀ ਆਉਂਦੇ ਆ 30-30 ਹਜ਼ਾਰ ਰੁਪਇਆ ਲੈ ਕੇ, ਪਰ 10-10 ਹਜ਼ਾਰ ਰੁਪਏ ਦੇ ਵਿੱਚ ਸੂਟ ਲੈ ਕੇ ਚਲ ਜਾਂਦੇ ਆ। ਤੁਸੀਂ ਦੇਖੋ ਫਰੰਟ ਦੇ ਵਿੱਚ ਇੱਥੇ ਪੂਰਾ ਓਵਰਲੋਡਡ ਆ।
ਹੁਣ ਅੱਗੋਂ ਲੋਹੜੀ ਦਾ ਤਿਉਹਾਰ ਹੋਣ ਕਰਕੇ ਸਾਡੇ ਕੋਲ ਇੰਨੀ ਕੁ ਵੈਰਾਈਟੀ ਜ਼ਿਆਦਾ ਆ ਚੁੱਕੀ ਆ, ਲੋਕੀ ਦੂਰੋਂ ਸਾਡਾ ਨਾਂ ਦੱਸਣਾ ਵੀ ਬੰਦ ਕਰ ਗਿਆ। ਉਹ ਕਹਿੰਦੇ ਜੇ ਕਿਸੇ ਨੂੰ ਪੁੱਛ ਲਓ ਨਾ Wada Depot ਕਿੱਥੇ ਆ, ਉਹ ਨਾਂ ਹੀ ਨਹੀਂ ਦੱਸਦੇ। ਉਹ ਕਾਰਨ ਕੀ ਆ, ਉਹਨਾਂ ਦੇ ਰੇਟ ਹੈਗੇ ਆ 2000, 2500। ਇੱਥੇ ਆਹ ਸੂਟ ਸਾਡੇ ਕੋਲ ਆਇਆ ਹੈਵੀ ਦੇ ਵਿੱਚ, ਸਿਰਫ 695 ਰੁਪਏ ਦੇ ਵਿੱਚ।
ਜੀ।
ਇਹ ਪਿਓਰ ਕਰੇਪ ਦਾ ਸੂਟ ਆ, ਕੱਲ ਬਾਜ਼ਾਰੋਂ ਕਿਸੇ ਨੇ 2500 ਰੁਪਏ ਦਾ ਲਿਆਂਦਾ ਸੀ, ਇੱਥੇ 695 ਚ।
ਜੀ ਆ ਮੈਂ ਵੀ ਬਹੁਤ ਸਾਰੀਆਂ ਦੁਕਾਨਾਂ ਤੇ ਜਾਣਾ, 24 2500 ਤੋਂ ਘੱਟ ਗੱਲ ਨਹੀਂ ਕਰਦਾ, ਪਰ ਤੁਸੀਂ ਤਾਂ ਸ਼ਰੇਆਮ ਲਿਖ ਕੇ ਲਾਤਾ 695। ਇਹ ਗੈਪ ਕਿੱਦਾਂ, ਗੈਪ ਕਿੱਦਾਂ ਇੰਨਾ ਕੱਢ ਦਿੰਦੇ ਹੋ?
ਇਹੀ ਇੱਥੇ ਦਾ ਫਾਇਦਾ ਜੀ, ਚੁੰਨੀ ਵੀ ਸਾਡੇ ਨਾ ਸਾਰੇ ਏਜੰਸੀਆਂ ਦੇ ਰੇਟ ਹੋ ਗਏ, ਡਾਇਰੈਕਟ 5 ਰੁਪਏ ਪੀਸ, 10 ਰੁਪਏ ਪੀਸ ਪ੍ਰੋਫਿਟ ਨਾਲ ਚੀਜ਼ਾਂ ਮਿਲਣ ਲੱਗ ਪਈਆਂ। ਔਰ ਆਹ ਸੂਟ ਜਿਹੜੇ ਵੀ ਤੁਸੀਂ ਦੇਖਦੇ ਪਏ ਆ, ਜਿੰਨੇ ਹੈਵੀ ਸੂਟ ਆ ਨਾ, ਇਹ ਬਾਜ਼ਾਰ ਕੋਈ 2500 ਦਾ ਵੇਚੀ ਜਾਂਦਾ, ਕੋਈ 1800 ਦਾ, ਕੋਈ 1500 ਦਾ, ਇੱਥੇ 695 ਦਾ। ਤੇ ਭਾਵੇਂ ਕੋਈ ਇੱਕ ਪੀਸ ਲਵੇ, ਭਾਵੇਂ 10 ਲਵੇ, ਭਾਵੇਂ 100 ਲਵੇ, ਕੋਈ ਰੇਟ ਇੱਕੋ ਹੀ ਲੱਗਣਾ। ਹੁਣ ਜਿੱਦਾਂ ਆਹ ਸੂਟ ਦੇਖ ਲਓ, 350 ਰੁਪਏ ਦੇ ਵਿੱਚ ਪੂਰੀ ਭਾਰੀ ਕਢਾਈ ਦੇ ਨਾਲ ਸੂਟ ਹੈਗੇ ਆ ਮੋਟੇ ਦੇ ਵਿੱਚ, ਜਿਹੜਾ ਬਾਜ਼ਾਰੋਂ ਤੁਹਾਨੂੰ 800 900 ਤੋਂ ਸ਼ੁਰੂ ਹੀ ਕਰਦੇ ਆ, 350 ਰੁਪਏ ਦਾ ਸੂਟ, ਰੇਟ ਨਾਲ ਲੱਗੇ ਹੋਏ ਆ, ਹਰ ਚੀਜ਼ ਦੇ ਉੱਤੇ ਰੇਟ ਨਾਲ ਲੱਗੇ ਹੋਊਗੇ।
ਜੀ। ਨਾਲੇ ਆ ਵੀ ਚੈੱਕ ਕਰੋ, ਫੋਟੋ ਵਾਲੇ ਮਾਡਰਨ ਵਾਲੇ ਸੂਟ ਹੈਗੇ ਆ।
ਹਾਂਜੀ।
25 2500 ਰੁਪਈਆ ਲੈ ਲੈਂਦੇ ਇਹਦਾ।
ਇਹ ਕੋਈ 2500 ਮੰਗਦਾ, ਕੋਈ 2200, ਇੱਥੇ 695 ਰੁਪਏ ਦੇ ਵਿੱਚ ਹੈਗਾ ਜੀ।
ਜੀ ਆਹ ਦੇਖੋ, ਮੇਨ ਗੱਲ ਕੀ ਆ, ਇੱਥੇ ਚਾਹੇ ਤੁਸੀਂ ਜਿਹੜਾ ਮਰਜ਼ੀ ਸੂਟ ਲਓ, ਹਰ ਇੱਕ ਸੂਟ ਦੇ ਉੱਤੇ ਰੇਟ ਲੱਗਾ।
ਤੁਸੀਂ ਆਮ ਦੁਕਾਨਾਂ ਤੇ ਦੇਖੋਗੇ, ਕਿਸੇ ਨੇ ਕਹੀ ਜਾਣਾ ਜੀ ਇਹ ਸ਼ਾਲ 800 ਦਾ, 900 ਦਾ, ਪਿਓਰ ਵੂਲ ਆ ਦੂਸਰਾ। ਇਹ ਪਿਓਰ ਪਸ਼ਮੀਨੇ ਦੇ ਵਿੱਚ ਤੁਹਾਨੂੰ ਮਿਲਣਾ ਹੈਗਾ ਸਿਰਫ 250 ਰੁਪਏ ਦੇ ਵਿੱਚ।
ਜੀ।
ਜਿਹੜਾ ਸੂਟ ਆਮ 1400 1500 ਦਾ ਮਿਲਦਾ, ਇੱਥੇ 550 ਰੁਪਏ ਦੇ ਵਿੱਚ।
ਜੀ ਆਹ ਦੇਖ ਲਓ ਤੁਸੀਂ, ਬਹੁਤ ਸਾਰੇ ਡਿਜ਼ਾਈਨ ਦੇ ਦਿਓ ਨਾ। ਆਹ ਦੇਖੋ
ਡਿਜ਼ਾਈਨ ਦੇਖੋ ਕਿੰਨੇ ਵਧੀਆ, 550 ਰੁਪਏ ਦੇ ਵਿੱਚ।
1200, 1400, 15 1500, ਪਰ ਇੱਥੇ ਤੁਹਾਨੂੰ 550 ਦੇ ਵਿੱਚ। ਇੱਥੇ ਇਹ ਵੀ ਗੱਲ ਆ ਵੀ ਇੱਕ ਨਹੀਂ, ਜਿੰਨੇ ਮਰਜ਼ੀ।
ਔਰ ਇਹਨਾਂ ਦੇ ਢੇਰ ਲੱਗੇ ਹੋਏ, ਤੁਸੀਂ ਭਾਵੇਂ 1000 ਸੂਟ ਲੈ ਜਾਓ, ਭਾਵੇਂ 5000 ਪੀਸ ਲੈ ਜਾਓ, ਇਸ ਵੇਲੇ ਹਰ ਟਾਈਮ ਅਵੇਲੇਬਲ ਆ ਸਾਡੇ ਕੋਲ। ਡੇਲੀ ਵੈਰਾਈਟੀ ਵਿਕਦੀ ਆ, ਅੱਧ ਤੋਂ ਜ਼ਿਆਦਾ ਰੋਜ਼ ਵਿਕੀ ਹੁੰਦੀ ਆ, ਰੋਜ਼ ਉਨੀ ਨਵੀਂ ਆ ਜਾਂਦੀ ਆ ਸਾਰੀ। ਡੇਲੀ ਸਾਡੇ ਕੋਲ ਸੜਕਾਂ ਭਰ ਜਾਂਦੀਆਂ, ਵੈਰਾਈਟੀ ਇੰਨੀ ਹੁੰਦੀ ਆ। ਸੋ ਸੇਲ ਵੀ ਉਹਦੇ ਮੁਤਾਬਕ ਹੀ ਆ। ਸਾਡੇ ਕੋਲ ਰੈਡੀਮੇਡ ਸੂਟ ਜਿਹੜਾ ਤੁਹਾਨੂੰ ਆਮ ਬਾਜ਼ਾਰ 4000 ਦਾ ਮਿਲੂਗਾ, ਇੱਥੋਂ 1300 ਰੁਪਏ ਤੋਂ ਸਟਾਰਟ ਹੋ ਜਾਣਾ। ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ।
ਪਰ ਸੋ ਤੁਸੀਂ ਆ ਜਾਓ, ਤੁਹਾਨੂੰ ਹੁਣ ਵੈਰਾਈਟੀ ਆਪਾਂ ਦਿਖਾ ਦਿੰਦੇ ਆ ਨਾ। ਇੱਥੇ ਆਫਰ ਲੱਗ ਗਈ ਆ ਕ੍ਰਿਸਮਸ, ਨਿਊ ਈਅਰ ਤੇ ਲੋਹੜੀ ਉੱਤੇ ਖਾਸ। ਤੁਸੀਂ ਆ ਜਾਓ, ਬਹੁਤ ਸਾਰੇ ਫਾਇਦੇ ਕਰਨੇ ਆ। ਪਰ ਭਾਜੀ ਇੱਕ ਗੱਲ ਤਾਂ ਸੱਚ ਹੋ ਗਈ ਆ ਨਾ, ਜਿਹੜੇ ਤੁਸੀਂ ਪਹਿਲਾਂ ਤੋਂ ਕਹਿੰਦੇ ਸੀ ਵੀ ਵੱਡਾ ਡਿਪੂ ਤੋਂ ਲੱਗੇ ਮੇਲੇ, ਬਾਜ਼ਾਰ ਬੈਠੇ ਵਿਹਲੇ। ਸੋ ਸਵੇਰ ਦਾ ਟਾਈਮ ਆ, ਮੈਂ ਦੇਖ ਰਿਹਾ ਵੀ ਬਾਜ਼ਾਰਾਂ 'ਚ ਕੋਈ ਕਹਿੰਦੇ ਧੁੰਦ ਬਹੁਤ ਆ, ਕੋਈ ਕਹਿੰਦੇ ਆਉਂਦਾ ਨਹੀਂ। ਇੱਧਰ ਵੀ ਮੈਂ ਦੇਖ ਰਿਹਾ ਸਾਰੇ ਹੀ ਪਾਸੇ ਲੋਕ। ਮੈਂ ਇਹਨਾਂ ਨਾਲ ਗੱਲ ਕੀਤੀ, ਕੋਈ ਕਹਿੰਦੇ ਬਠਿੰਡੇ ਤੋਂ ਆਏ ਆ, ਕੋਈ ਕਹਿੰਦੇ ਮਲੇਰਕੋਟਲੇ ਤੋਂ ਆਏ ਆ, ਕੋਈ ਕਹਿੰਦੇ ਪਟਿਆਲੇ ਤੋਂ ਆਏ ਆ। ਯਾਰ ਦੂਰੋਂ ਦੂਰੋਂ ਉਹ ਵੀ ਸਵੇਰੇ 7-8 ਵਜੇ ਲੋਕ ਆ ਜਾਂਦੇ ਆ।
ਭਾਜੀ ਲੋਕਾਂ ਦਾ ਕਰੇਜ ਇੰਨਾ ਬਣ ਚੁੱਕਾ ਵੱਡੇ ਡਿਪੂ ਵਿੱਚ, ਤੁਹਾਨੂੰ ਪਤਾ ਆਉਣ ਨੂੰ ਬਹੁਤ ਤਰਸਦੇ ਲੋਕੀ, ਕਹਿੰਦੇ ਸਾਨੂੰ ਜਿਹੜੀ ਵੱਡਾ ਡਿਪੂ ਵਿੱਚ ਵੈਰਾਈਟੀ ਘਰ ਬੈਠ ਕੇ ਮਿਲ ਸਕਦੀ, ਉਹ ਵੀ ਤੁਹਾਨੂੰ ਮਿਲ ਸਕਦੀ ਹੈ ਕਿ ਬਾਕੀ ਤੁਸੀਂ ਆਪਣੀ ਚੁਆਇਸ ਦੇ ਕੋਲ ਜਿੱਦਾਂ ਵੈਰਾਈਟੀ ਚਾਹੀਦੀ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ 350, 400, 500 ਦੇਖ ਲੈ ਤੁਸੀਂ, ਉਦੋਂ ਉੱਪਰਲੀਆਂ ਰੇਂਜਾਂ ਦੇਖੋ, ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਜਿਹੜੇ ਪੀਸ ਲੱਗੇ ਹੁੰਦੇ ਆ, ਉਹੋ ਜਿਹੇ ਆਰਟੀਕਲ ਤੁਹਾਨੂੰ ਅਸੀਂ ਦਿਖਾ ਰਹੇ ਆ। ਕੋਈ 3500 ਮੰਗਦਾ, ਕੋਈ 3000 ਮੰਗਦਾ, 1495 ਦੇ ਵਿੱਚ ਦੇਣਾ। ਰੈੱਡ ਸੂਟ ਦੇਖੋ, ਰੈੱਡ ਸੂਟਾਂ ਦੇ ਵਿੱਚ ਡਿਜ਼ਾਈਨ ਦੇਖ ਲਓ ਤੁਸੀਂ। ਦਾਇਵੇ ਦੇ ਕੱਪੜੇ ਨਾਲ, ਚਾਹੇ ਤੁਸੀਂ ਪੰਜਾਬ ਚੋਂ, ਤੁਸੀਂ ਬਾਹਰੋਂ, ਖਾਸ ਤੌਰ ਤੇ NRI customer ਲਈ ਭਾਰੇ ਭਾਰੇ ਸੂਟ ਇੱਥੇ ਤੁਹਾਨੂੰ ਮਿਲਦੇ ਆ।
ਭਾਜੀ ਆਪਾਂ ਤਿੰਨ ਗੁਣਾ ਬੀਜੀ ਹੋਣ ਕਰਕੇ ਆਪਾਂ ਐਡਰੈਸ ਪ੍ਰੋਪਰ ਨਹੀਂ ਸਮਝਾ ਸਕਦੇ। ਸਾਡਾ ਹੈਗਾ ਲੋਕੇਸ਼ਨ ਇੱਕੋ ਇੱਕ ਹੈਗੀ ਹੈ, ਵੱਡਾ ਡਿਪੂ ਆਜ਼ਾਦ ਚੌਂਕ ਬੰਗਾ। ਸਾਡੀ ਕੋਈ ਬ੍ਰਾਂਚ ਵਗੈਰਾ ਨਹੀਂ ਹੈਗੀ। ਜਦੋਂ ਤੁਸੀਂ ਵੱਡਾ ਡਿਪੂ ਆਉਣਾ, ਬੋਰਡ ਬਹੁਤ ਵੱਡੇ ਵੱਡੇ ਲੱਗੇ ਹੈਗੇ ਆ, ਕੋਈ ਛੋਟੀ ਮੋਟੀ ਦੁਕਾਨ ਨਹੀਂ ਹੈਗੀ। ਫਰਕਾਬਾਦੀ ਸੂਟ ਭਾਈ, ਰੰਗ ਦੇਖੋ ਕਿੰਨਾ ਟੋਰੀ ਵਾਵੇ ਵਾ, ਕਿੰਨਾ ਸੋਹਣਾ ਘੇਰਾ ਬਣਿਆ ਤੇ ਨਾਲ ਦੇਖੋ ਬਾਜੂ ਤੇ ਨਾਲ ਦੇਖੋ ਬਾਟਮ ਤੇ ਵੀ ਵਰਕ ਕੀਤਾ ਹੈਗਾ ਆ। ਤੇ ਆਪਾਂ ਨਾਲ ਚੁੰਨੀਆਂ ਵੀ ਦੇਣੀਆਂ, ਦੇਖੋ ਕਿੰਨੀ ਕਿੰਨੀ ਟੋਰੀ ਮਹਾਰਾਜ, ਆਪਾਂ ਦੇਣਾ 3900 ਤੇ 95 ਰੁਪਏ ਵਿੱਚ।
ਇਹ ਵੈਲਵਟ ਦੇ ਸੂਟ ਬਾਜ਼ਾਰ 'ਚ ਪਤਾ ਕਿੰਨੇ ਦਾ? ਕੋਈ 5500 ਮੰਗੀ ਜਾਂਦਾ, ਕੋਈ 6500 ਮੰਗੀ ਜਾਂਦਾ, ਕੋਈ 6000 ਮੰਗੀ ਜਾਂਦਾ, ਪਰ ਸਾਡੇ ਕੋਲ ਆ ਜਾਓ ਭਾਈ, 15-1500 ਹੀ ਦੇ ਰਹੇ ਆ, 15-1500 ਦੇ ਵਿੱਚ ਵੈਲਵਟ ਦੇ ਸੂਟ।
ਆਹ ਵੀ ਦੇਖੋ ਕਿੰਨਾ ਸੋਹਣਾ ਰੰਗ ਆ ਚੁੱਕਾ, ਵਾਹ ਵੀ ਵਾਹ, ਵੈਲਵਟ ਦੇ ਸੂਟ ਮਹਾਰਾਜ ਜੀ ਤੁਸੀਂ ਪਾਉਣੇ ਸੂਟ ਤੇ ਵੱਜਣਗੇ ਸਲੂਟ। ਦੇਖੋ ਕਿੰਨੇ ਕਿੰਨੇ ਪਿਆਰੇ ਵਧੀਆ ਆ ਚੁੱਕੇ ਹੈਗੇ ਆ। ਜਿਹੜਾ ਸਾਡੀ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰੂੰਗਾ, ਲਾਈਕ ਕਰੂੰਗਾ, ਵਧੀਆ ਕਮੈਂਟ ਕਰੂੰਗਾ, ਨਾਲ ਆਪਾਂ ਪੰਜ ਗਿਫਟ ਕਰਨੇ, ਪੰਜ ਗਿਫਟ। ਜੇ ਤੁਸੀਂ ਹੋਰ ਵੀ ਪਸੰਦ ਕਰਦੇ ਹੈ ਵੀ, ਉਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ 1400 ਤੇ 95 ਰੁਪਏ ਚ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ। ਇਹ ਆਪਾਂ ਤੁਹਾਨੂੰ ਦੇਣਾ 1650 ਰੁਪਏ ਚ, ਕੋਈ 1495, ਕੋਈ 1450, ਕੋਈ ਅਲੱਗ ਅਲੱਗ ਤੁਹਾਨੂੰ ਰੇਟ ਮਿਲਣੇ। ਦੇਖਣ ਵਾਲੇ ਸ਼ਾਲ ਕਿੰਨੇ ਖੁੱਲੇ ਡੁੱਲੇ ਆ ਚੁੱਕੇ ਹੈਗੇ ਆ। ਜਿਹੜਾ ਕਹਿੰਦੇ ਪਾਉਂਦਾ ਰੰਗ ਕਾਲਾ, ਉਹਨੂੰ ਲੱਗਦਾ ਨਹੀਂ ਪਾਲਾ, ਜਿਹੜਾ ਪਾਉਂਦਾ ਬਲੈਕ ਉਹ ਸਿੱਧਾ ਜਾਂਦਾ ਬਲੈਕ। ਠੀਕ ਆ, 6000 ਦਾ ਆਪਾਂ ਦੇਣਾ ਸੀਤਾ ਸਲਾਇਆ ਨਾਲ। ਡਰੈਸਾਂ ਦੇਖੋ ਕਿੰਨੀ ਕਿੰਨੀ ਵਧੀਆ ਆ ਚੁੱਕੀ, ਆਪਾਂ ਦੇਣਾ 4000 ਰੁਪਏ ਵਿੱਚ। ਇਦਾਂ ਦੀ ਵੈਰਾਈਟੀ ਤੁਹਾਨੂੰ ਹੋਰ ਵੀ ਬਹੁਤ ਜ਼ਿਆਦਾ ਮਿਲਣੀ, ਆਪਾਂ ਦਿਖਾਉਣੇ ਆ।
ਇਹ ਗੱਲ
ਦੇਖੋ ਕਿੰਨੇ ਕਿੰਨੇ ਪਿਆਰੇ ਨਾਲ ਫਰੰਟ ਦੇਖੋ ਤੇ ਨਾਲ ਦੇ ਬੈਕ ਦੇਖੋ। ਮਾਰੇ ਆਪਾਂ ਤੁਹਾਨੂੰ ਸੀਤਾ ਸਲਾਇਆ ਦੇਣਾ ਹੈਗਾ ਆ ਸਿਰਫ 2000 ਰੁਪਏ ਦਾ, 2000 ਦਾ।
ਦੇਖੋ ਦੁਪੱਟੇ ਦੇਖੋ, ਲਗਜ਼ਰੀ ਚੀਜ਼ਾਂ ਤੁਹਾਨੂੰ ਅਸੀਂ ਦੇਈ ਜਾਂਦੇ ਆ। 2500 ਰੁਪਈਆ ਸਿਲਾਈ, ਪਰ ਇੱਥੇ 2000 ਰੁਪਏ ਦੇ ਵਿੱਚ ਰੈਡੀਮੇਡ ਟੌਪ ਦੀਆਂ ਚੀਜ਼ਾਂ। ਆਹ ਦੇਖੋ ਫਰੰਟ ਚੈੱਕ ਕਰੋ, ਪੂਰਾ ਲੋਡਡ ਪੀਸ ਤੁਹਾਨੂੰ ਦਿਖਾ ਰਹੇ ਆ। ਇਹ ਹੈਗਾ 5000 ਦਾ।
ਭਾਜੀ ਕਿਹੜੀਆਂ ਗੱਲਾਂ ਕਰਦੇ ਭੋਲੀਆਂ ਭੋਲੀਆਂ, ਮਾਰਾ ਵੱਡਾ ਡਿਪੂ ਆ ਨਾ, ਵੱਡਾ ਰੇਟ ਛੋਟੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਨਾਲੇ ਕਿੰਨੇ ਕਿੰਨੇ ਪਿਆਰੇ ਫਰੰਟ ਹੈਗੇ ਆ। ਮਾਰਾ ਬਾਹਰ ਮੱਥਾ ਦੇਖੇ ਬਿੰਦੀ ਲਾਉਂਦੇ, ਉਹ ਕੰਮ ਹੈ ਨਹੀਂ ਵੱਡਾ ਡਿਪੂ ਵਿੱਚ। ਆਪਾਂ ਤੁਹਾਨੂੰ ਸੀਤਾ ਸਲਾ ਦੇਣਾ ਸਿਰਫ 1200 ਵਾਲਾ ਪੀਸ 500 ਤੇ 50 ਰੁਪਏ ਵਿੱਚ।
ਮੈਂ ਚੈਲੰਜ ਕਰਦਾ, ਕੋਈ ਮਾਈ ਦਾ ਲਾਲ ਪੂਰੇ ਇੰਡੀਆ ਦੇ ਵਿੱਚ ਆ ਰੇਟ ਦੇ ਦੇਵੇ। 550 ਦੇ ਵਿੱਚ ਰੈਡੀਮੇਡ ਸ਼ਰਾਰਾ ਸੂਟ ਸਿਰਫ ਵੱਡਾ ਡਿਪੂ ਦੇ ਸਕਦਾ। ਜੇ ਇੱਥੇ ਗੱਲਾਂ ਕਰਦੇ ਆ ਨਾ, ਪੂਰੀਆਂ ਕਰਦੇ ਆ। ਦੇਖੋ ਬਲੂ ਲੈ ਜਾਓ, ਰੈੱਡ ਲੈ ਜਾਓ, ਜਿਹੜੀਆਂ ਮਰਜ਼ੀ ਚੀਜ਼ਾਂ। ਆਹ ਤਾਂ ਭਾਜੀ ਜਿੱਦਾਂ ਕਹਿੰਦੇ ਨੇ ਵੀ ਦੁਨੀਆ ਹਿਲਾਉਣ ਵਾਲਾ ਕੰਮ ਕਰਤਾ ਤੁਸੀਂ।
ਭਾਜੀ ਰਾਤ ਨੂੰ ਇਹਨਾਂ ਟਟੈਣਾ ਹੀ ਚਮਕਦਾ ਜਿੰਨੇ ਮਾਰਾ ਸਾਡੇ ਸ਼ਰਾਰੇ ਸੂਟ ਚਮਕਦੇ 550 ਵਾਲੇ। ਦੇਖੋ ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਹੈਗੇ ਆ।
ਯਾਰ
ਆਹ ਦੇਖੋ ਕਿੰਨਾ ਸੋਹਣਾ ਭਾਜੀ, 1500 ਦਾ ਨਾ, 1500 ਚ 2500 ਘੱਟ ਨਹੀਂ ਮਿਲਣਾ ਇਹ। 1500 ਆਪਾਂ ਕਿਹੜਾ ਇੱਕ ਕਲਰ ਰੱਖਿਆ ਨਾ ਇੱਕ ਡਿਜ਼ਾਈਨ ਰੱਖਿਆ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ, ਵਾਹ ਵੀ ਵਾਹ, ਚਮਕ ਦਮਕ ਪੂਰੀ ਹੈਗੀ। ਤੇ ਤੁਹਾਨੂੰ ਵੈਰਾਈਟੀ ਬਹੁਤ ਜ਼ਿਆਦਾ ਮਿਲਣੀ ਘੱਟ ਰੇਟ ਵਿੱਚ ਉਹ ਵੀ। ਭਾਜੀ ਮਹਾਰਾਜ 1000 1500 ਸਟਿਚਿੰਗ ਲੈ ਲੈਂਦੇ ਆ, ਆਪਾਂ ਤੁਹਾਨੂੰ ਸੀਤਾ ਸਲਾ ਦੇਣਾ ਸਿਰਫ 1300 ਰੁਪਏ ਵਿੱਚ ਜੀ, 1300 ਰੁਪਏ ਵਿੱਚ।
ਆਹ ਦੇਖੋ ਵੀ ਆਹ ਤਾਂ ਸੱਚੀ ਮੈਨੂੰ ਲੱਗਦਾ ਭਰਾ ਸਾਡੇ ਤੇ ਬਿਜਲੀ ਲੱਗਣ ਵਾਲੀ ਹੋ ਗਈ ਆ। ਆਹ ਕਦੇ ਤੁਸੀਂ ਸੁਣਿਆ 1300 ਦਾ ਹੈ? ਭਾਜੀ ਇਹਦਾ ਰੇਟ ਵੀ ਸੱਚੀ 1300 ਲਿਖਿਆ ਆ। ਮੈਂ ਤਾਂ ਕਿਹਾ ਤੁਸੀਂ ਗਲੋਰੀਆਂ ਛੱਡੀ ਜਾਂਦੇ, ਮਜ਼ਾਕ ਹੀ ਕਰੀ ਜਾਂਦੇ ਆ।
ਭਾਜੀ ਗਲੋਰੀਆਂ ਛੱਡੀ ਦੀਆਂ ਅਸੀਂ, ਜੋ ਸੱਚ ਉਹ ਦੱਸੀ ਦਾ ਹੈਗਾ। ਦੇਖੋ ਕਿੰਨਾ ਸੋਹਣਾ ਆ ਚੁੱਕਾ ਮਾਰਾ, ਦੇਖੋ ਸ਼ਰਟ ਕਿੰਨੀ ਪਿਆਰੀ ਆ ਫਰੰਟ ਤੇ ਨਾਲ ਦੇਖੋ ਬੈਕ ਕਿੰਨੀ ਟੌਰੀ ਆ ਚੁੱਕੀ ਹੈ। ਕਿ ਦੱਸੋ ਕੀ ਰੇਟ ਹੋਊਗਾ ਤੁਹਾਡੇ ਹਿਸਾਬ ਨਾਲ?
ਹੁਣ ਤੁਸੀਂ ਮੈਂ
ਮਰਾ ਪਾਣੇ ਪਾ ਦਾਂਗੇ ਪਾਣੇ ਅਸੀਂ ਇਹ 1500 ਦੇਣਾ, 1500 ਸੀਤਾ ਸਲਾਈ 1500 ਰੁਪਏ ਵਿੱਚ।
ਬਈ
ਕਿ ਜੇ ਤੁਸੀਂ ਜੈਲੋ ਪਸੰਦ ਕਰਦੇ ਆ, ਉਹ ਵੀ ਤੁਸੀਂ 1300 ਦੇ ਲੈ ਕੇ ਜਾ ਸਕਦੇ। ਦੇਖੋ ਡਿਜ਼ਾਈਨ ਕਿੰਨੀ ਕਿੰਨੀ ਸੁਪਰ ਆ ਚੁੱਕੀ ਹੈਗੀ ਆ ਮਹਾਰਾਜ।
ਸੋ
ਤੁਸੀਂ ਮਹਾਰਾਜ ਰੱਖ ਲਿਆ ਮੋਢੇ ਦੇ ਨਾਲ ਸ਼ਰਾਰਾ ਵੀ ਦੇਖ ਲਓ, ਉਹ ਵੀ ਵਰਕ ਵਾਲਾ ਹੀ ਆ। ਇਹ ਹੁਣ ਪਲੇਨ ਉਹ ਵੀ 1300 ਦੇਣਾ ਆਪਾਂ।
ਵਾਹ ਜੀ ਵਾਹ, ਆਹ ਤਾਂ ਹਨਾ ਵੈਸੇ ਸੱਚੀ ਹੁਣ ਜੇ ਹਜੇ ਵੀ ਤੁਸੀਂ ਜਾ ਕੇ ਬਾਜ਼ਾਰਾਂ 'ਚ ਲੁੱਟ ਕਰਾਉਣੀ ਆ, ਵੱਡੇ ਸ਼ੋਰੂਮ 'ਚ ਜਾ ਕੇ ਮੈਂ ਟੀਕੇ ਲਵਾਉਣੇ ਆ ਬਈ, ਉਹ ਤਾਂ ਫਿਰ ਜਿੱਦਾਂ ਕਹਿੰਦੇ ਵੀ ਹੋਰ ਕਿਹੜਾ ਮੂਰਖਾਂ ਦੇ ਸਿੰਗ ਹੁੰਦੇ ਆ, ਉਹ ਤੁਸੀਂ ਦੇਖਣਾ। ਪਰ
ਇਹ 1500 ਚ ਭਾਜੀ ਇਹ।
ਆ ਲਓ ਹੈਵੀ ਸ਼ਰਾਰੇ ਗਰਾਰੇ ਆ, ਤੁਸੀਂ ਚੈੱਕ ਕਰੋ ਚੀਜ਼ਾਂ ਨਾ। ਸੋ ਭਾਜੀ ਬਸ ਮੇਰੇ ਹੱਥ ਖੜ ਗਏ ਆ।
ਭਾਜੀ ਤੁਸੀਂ ਕਹਿੰਦੇ ਹੱਥ ਖੜ ਗਏ, ਸਾਨੂੰ ਮਜ਼ਾ ਹੋਣ ਲੱਗਾ ਕਿ ਵੈਰਾਈਟੀ ਦਿਖਾ ਦਈਏ ਫਟਾਫਟ, ਲਾਹਾ ਲੈ ਲਈਏ ਤੁਹਾਡਾ ਵੀ ਆਇਆ। ਦੇਖੋ 3000 ਕਿੰਨਾ ਸੋਹਣਾ ਪੀਸ ਆ ਚੁੱਕਾ ਇਹ ਵੀ।
ਆ ਦੇਖੋ, ਇਸ ਤੋਂ ਇਲਾਵਾ ਤੁਸੀਂ ਆ ਜਿਹੜੀਆਂ ਮਰਜ਼ੀ ਵਨ ਪੀਸ ਡਰੈਸਾਂ ਲੈ ਜਾਓ, ਤੁਸੀਂ ਆਹ ਲੈ ਜਾਓ। ਭਾਜੀ ਆਹ ਤਾਂ ਦਿਖਾ ਦਿਓ ਯਾਰ, ਹੁਣ ਖੜੇ ਹੀ ਆ ਤਾਂ।
ਲਓ ਭਾਜੀ ਦਿਖਾ ਦਿੰਨੇ ਆ ਮਹਾਰਾਜ, ਤੁਸੀਂ ਹੁਕਮ ਕਰੀ ਚਲੋ। ਦੇਖੋ ਕਿੰਨਾ ਪਿਆਰਾ ਮਹਾਰਾਜ ਦੇਖੋ ਲਹਿੰਗਾ ਆ ਚੁੱਕਾ ਤੁਹਾਡੇ ਵਾਸਤੇ, ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ। ਕਿੰਨਾ ਸੋਹਣਾ ਦੇਖੋ ਲਹਿੰਗਾ ਦੇ ਨਾਲ ਆਪਾਂ ਤੁਹਾਨੂੰ ਦਿਖਾਉਂਦੇ ਟੌਪ ਵੀ ਕਿੰਨਾ ਸੋਹਣਾ ਆ ਚੁੱਕਾ ਹੈਗਾ। ਭਾਜੀ ਇਹਦਾ ਗੈਸ ਦੱਸੋ ਕਿੰਨਾ ਹੈਗਾ, ਆਪਾਂ ਤੁਹਾਨੂੰ ਫ੍ਰੀ ਦੇਣਾ ਭਾਜੀ ਇਹ 15,000 ਰੁਪਈਆ।
15,000 ਰੁਪਈਆ।
ਭਾਜੀ ਬਾਹਰ ਮੰਗਦੇ ਆ, ਪਰ ਤੁਸੀਂ 1000 2000 ਘਟਾ ਕੇ ਦੇ ਕੇ ਆ ਜਾਂਦੇ ਆ। ਤੁਸੀਂ ਕਹਿੰਦੇ ਭਾਈ ਨੂੰ ਲੁੱਟ ਲਏ ਨੇ, ਪਰ ਤੁਸੀਂ ਆਪ ਲੁੱਟ ਹੋ ਗਿਆ ਹੈਗਾ। ਆਪਾਂ ਤੁਹਾਨੂੰ ਸੀਤਾ ਸਲਾ ਦੇਣਾ ਸਿਰਫ 3500 ਰੁਪਏ ਦਾ ਭਾਜੀ ਇਹ।
ਆਹ ਦੇਖੋ ਬਈ, ਮੈਂ ਤੁਹਾਨੂੰ ਚੈਲੰਜ ਕਰਦਾ ਬਈ, ਆਹ ਦੇਖੋ ਕਦੇ ਤੁਹਾਨੂੰ ਸੁਪਨੇ 'ਚ ਵੀ ਸੋਚ ਸਕਦੇ ਆ ਵੀ ਆਹ ਲਹਿੰਗਾ ਤੁਹਾਨੂੰ 3500 ਦੇ ਵਿੱਚ ਮਿਲੂ? ਭਾਈ ਸੋਚ ਲਓ ਹੁਣ ਤੁਸੀਂ, ਸੁਪਨੇ ਵੀ ਲੈ ਲਓ, because 3500 ਦਾ ਮਿਲਦਾ। ਰੰਗ ਇਹਦੇ ਵਿੱਚ ਤੁਹਾਨੂੰ ਕਾਫੀ ਮਿਲਣੇ ਆ।
ਇਹ ਲੌਂਗ ਡਰੈਸਾਂ ਆ ਗਈਆਂ ਭਾਈ, ਲੌਂਗ ਡਰੈਸਾਂ, ਪਰ ਤੁਹਾਨੂੰ ਕਰਨੀਆਂ ਪੈਣੀਆਂ ਨੇ ਪ੍ਰਾਈਸਾਂ। ਮਾਰਾ ਦੇਖੋ ਕਿੰਨਾ ਸੋਹਣਾ ਫਰੰਟ ਤੇ ਨਾਲ ਦੇਖੋ ਬੈਕ ਆ ਚੁੱਕਾ ਭਾਜੀ। 20,000 ਦਾ ਪੀਸ ਮਾਰਾ ਮਾਰਕੀਟ ਵਿੱਚ 20,000, ਇਹ ਵੀ ਤੁਸੀਂ ਘਟਾ ਵਧਾ ਕੇ ਤੁਸੀਂ 17 18,000 ਦੇਣੇ ਆ। ਆਪਾਂ ਤੁਹਾਨੂੰ ਸੀਤਾ ਸਿਲਾਈ ਦੇਣਾ ਸਿਰਫ 3000 ਰੁਪਏ ਵਿੱਚ।
ਇਹ ਮਿਲਣਾ ਕਿੱਥੇ ਆ? ਸੁਣ ਲਓ ਗੱਲ, Wada Depot Banga ਆਉਣਾ, ਆਜ਼ਾਦ ਚੌਂਕ ਦੇ ਵਿੱਚ ਆਉਣਾ। ਮੇਲੇ ਲੱਗਿਆ ਸਵੇਰੇ ਸਵੇਰੇ, ਛੇਤੀ ਤੁਸੀਂ ਆ ਜਾਓ 6-7 ਵਜੇ ਤੋਂ। ਲੋਕ ਦੂਰੋਂ ਦੂਰੋਂ ਆਉਂਦੇ। ਮੈਂ ਦੇਖਿਆ ਇੱਕ ਨਾਲ ਗੱਲ ਕੀਤੀ, ਕੋਈ ਕਹਿੰਦਾ ਮੈਂ ਸਵੇਰੇ 5 ਵਜੇ ਤੁਰਿਆ, ਕੋਈ ਕਹਿੰਦੇ ਅਸੀਂ 6 ਵਜੇ ਤੁਰ ਪਏ, ਕੋਈ ਕਹਿੰਦੇ 4 ਵਜੇ ਤੁਰ ਪਏ। ਯਾਰ ਇੰਨਾ ਕਰੇਜ਼ ਵੱਡਾ ਡਿਪੂ ਦਾ।
ਭਾਜੀ ਲੋਕੀ ਕਰੇਜ਼ ਇੰਨਾ ਬਣ ਚੁੱਕਾ, ਲੋਕਾਂ ਦੇ ਸੁਪਨੇ ਆਉਣ ਲੱਗ ਪੈਂਦਾ ਵੱਡਾ ਡਿਪੂ ਆ, ਰਾਤ ਨੂੰ ਉੱਠ ਉੱਠ ਬੈਠਣ ਲੱਗ ਪੈਂਦੇ ਹੈਗੇ ਆ। ਦੇਖੋ ਕੋਈ ਟੈਂਪੂ ਫੜ ਕੇ ਆਉਂਦਾ, ਕੋਈ ਬੱਸੇ ਆਉਂਦਾ, ਕੋਈ ਆਪਣੀ ਬਾਈਕ ਲੈ ਕੇ ਆ ਜਾਂਦਾ ਹੈਗਾ, ਕੋਈ ਗੱਡੀ ਲੈ ਕੇ ਆ ਜਾਂਦਾ ਹੈਗਾ। ਮਤਲਬ ਤੁਸੀਂ ਵੀ ਆਪਣੀ ਚੋਇਸ ਦਾ ਕੋਈ ਜਿੱਦਾਂ ਵੈਰਾਈਟੀ ਚਾਹੀਦੀ ਲੈ ਕੇ ਜਾ ਸਕਦੇ। ਪੂਰਾ ਇੱਕ ਫੈਮਿਲੀ ਕੰਪਲੀਟ ਸ਼ੋਰੂਮ ਹੈਗਾ, ਸਾਡੀ ਕੋਈ ਬ੍ਰਾਂਚ ਵਗੈਰਾ ਨਹੀਂ ਹੈਗੀ। ਕੋਈ ਤੁਸੀਂ ਚੀਜ਼ ਘਰ ਮੰਗਵਾਉਣੀ ਹੈ, ਸਕਰੀਨ ਤੇ ਨੰਬਰ ਆ, ਤੁਸੀਂ ਕਾਲ ਕਰਕੇ ਮੰਗਵਾ ਸਕਦੇ ਹੈਗੇ ਆ।
ਬਾਜ਼ਾਰਾਂ 'ਚ ਗੇੜੇ ਮਾਰਨ ਦੀ ਲੋੜ ਨਹੀਂ, ਧੱਕੇ ਖਾਣ ਦੀ ਲੋੜ ਨਹੀਂ, ਟਾਈਮ ਵੇਸਟ ਕਰਨ ਦੀ ਲੋੜ ਨਹੀਂ, ਪੈਸੇ ਵੇਸਟ ਕਰਨ ਦੀ ਲੋੜ ਨਹੀਂ, because ਵੱਡਾ ਡਿਪੂ ਦੀ ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜੋ ਵੀ ਲੈਣਾ। ਫੈਮਿਲੀ ਕੰਪਲੀਟ ਸ਼ੋਰੂਮ ਆ, ਹੋਰ ਪਾਸੇ ਜਾਣ ਦੀ ਲੋੜ ਨਹੀਂ। ਆ ਜਾਓ ਇੱਥੇ, 10-10 ਰੁਪਏ, 15-15 ਰੁਪਏ, 20-20 ਰੁਪਏ ਦੇ ਮਾਰਜਨ ਦੇ ਕੱਪੜੇ ਇੱਥੇ ਵੇਚੀ ਜਾਂਦੇ ਆ। ਇੱਕ ਰਿਕਾਰਡ ਆ, ਨਾ ਕੋਈ ਇਦਾਂ ਕਰ ਸਕਦਾ ਤੇ ਨਾ ਕਿਸੇ ਨੇ ਕੀਤਾ, ਸ਼ਾਇਦ ਕਰ ਵੀ ਨਹੀਂ ਹੋਣਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ ਬੰਗਾ।